ਸੋ ਕੂਚ ਉੱਨੀ ਇੱਥੇ ਲਿਖਿਆ, ਤੀਜੇ ਮਹੀਨੇ ਦੇ ਉਸੇ ਦਿਨ ਵਿੱਚ ਜਿਸ ਵਿੱਚ ਇਸਰਾਈਲੀ ਮਿਸਰ ਦੇਸ਼ ਤੋਂ ਨਿਕਲੇ, ਉਹ ਸਿਨਾਈ ਦੀ ਉਜਾੜ ਵਿੱਚ ਆਏ ਔਰ ਰਫੀਦੀਮ ਤੋਂ ਕੂਚ ਕਰਕੇ ਸਿਨਾਈ ਦੀ ਉਜਾੜ ਵਿੱਚ ਉਪੜੇ ਔਰ ਉੱਥੇ ਉਜਾੜ ਵਿੱਚ ਡੇਰੇ ਲਾਏ ਅਤੇ ਇਸਰਾਏਲ ਨੂੰ ਪਹਾੜ ਦੇ ਅੱਗੇ ਡੇਰਾ ਕੀਤਾ। ਸੋ ਇਹ ਉਹੀ ਪਹਾੜ ਸੀ ਲੱਗਦਾ ਜਿੱਥੇ ਮੂਸਾ ਨੇ ਬਲਦੀ ਝਾੜੀ ਦੇਖੀ ਸੀ ਮੈਨੂੰ, I think I'm pretty sure. ਤੇ ਨਾਲ ਇਹ ਉਹੀ ਪਹਾੜ ਆ ਜਿੱਥੇ ਰੱਬ ਨੇ ਕਿਹਾ ਸੀ ਕਿ ਤੈਨੂੰ ਯਕੀਨ ਹੋਊਗਾ ਕਿ ਮੈਂ ਤੈਨੂੰ ਭੇਜਿਆ ਸੀ ਜਦੋਂ ਤੂੰ ਮੁੜ ਕੇ ਇੱਥੇ ਆ ਕੇ ਭਗਤੀ ਕਰੂੰਗਾ, ਇਕੱਲਾ ਤੂੰ ਨਹੀਂ ਪਰ ਬਾਕੀ ਦੇ ਤੇਰੇ ਤੇਰੇ ਲੋਕ ਵੀ। ਸੋ ਹੁਣ ਉਹੀ ਗੱਲ ਪੂਰੀ ਹੋ ਰਹੀ ਇੱਥੇ। ਤਾਂ ਮੂਸਾ ਪਰਮੇਸ਼ਰ ਕੋਲ ਚੜ੍ਹ ਗਿਆ ਔਰ ਯਹੋਵਾ ਨੇ ਪਹਾੜ ਤੋਂ ਉਸ ਨੂੰ ਪੁਕਾਰ ਕੇ ਫਰਮਾਇਆ ਕਿ ਤੂੰ ਯਾਕੂਬ ਦੇ ਘਰਾਣੇ ਨੂੰ ਇਉਂ ਆਖ ਔਰ ਇਸਰਾਈਲੀਆਂ ਨੂੰ ਦੱਸ ਭਈ ਤੁਸਾਂ ਵੇਖਿਆ ਜੋ ਮੈਂ ਇਸਰਾਈਲੀਆਂ ਨਾਲ ਕੀਤਾ ਅਤੇ ਤੁਹਾਨੂੰ ਉਕਾਬ ਦੇ ਖੰਭਾਂ ਉੱਤੇ ਬਿਠਾਲ ਕੇ ਆਪਣੇ ਕੋਲ ਲੈ ਆਇਆ। ਹੁਣ ਜੇ ਤੁਸੀਂ ਮੇਰੀ ਆਵਾਜ਼ ਦੇ ਸਰੋਤੇ ਹੋਵੋਗੇ ਔਰ ਮੇਰੇ ਨਾਮ ਦੀ ਮਨੌਤ ਕਰੋਗੇ ਤਾਂ ਤੁਸੀਂ ਸਾਰੀਆਂ ਕੌਮਾਂ ਵਿੱਚੋਂ ਮੇਰੀ ਨਿੱਜੀ ਪਰਜਾ ਹੋਵੋਗੇ, ਕਿਉਂ ਜੋ ਸਾਰੀ ਧਰਤੀ ਮੇਰੀ ਹੈ। ਸੋ ਇਹ ਜਿਹੜਾ ਨਿੱਜੀ ਪਰਜਾ, ਇਹਦੇ ਬਾਰੇ ਸਾਨੂੰ ਯਾਦ ਰੱਖਣ ਦੀ ਲੋੜ ਹੈ ਕਿ ਇਹ ਇੱਕ ਬਹੁਤ ਖਾਸ ਰੱਬ ਨੇ ਮੌਕਾ ਦੇਣਾ ਸੀ ਇਸ ਕੌਮ ਨੂੰ ਆਪਣੀ ਨਿੱਜੀ ਪਰਜਾ ਬਣਾ ਕੇ। ਹੁਣ ਇਹਦਾ ਕੀ ਇਹਦਾ ਮਤਲਬ ਇਹ ਨਾ ਸੀ ਕਿ ਰੱਬ ਦੂਜੀਆਂ ਕੌਮਾਂ ਨੂੰ ਨਹੀਂ ਸੀ ਪਿਆਰ ਕਰਦਾ, ਪਰ ਇਸ ਕੌਮ ਦੇ ਰਾਹੀਂ ਉਹਨੇ ਦੂਜੀਆਂ ਕੌਮਾਂ ਨੂੰ ਬਰਕਤ ਦਵਾਉਣੀ ਸੀ। ਪਰ ਹਜੇ ਉਹ ਉਹ ਗੱਲ ਤਾਂ ਨਹੀਂ ਆਏ, ਪਰ ਹਜੇ ਤਾਂ ਰੱਬ ਉਹਨਾਂ ਨੂੰ ਉਨਾ ਹੀ ਦੱਸ ਰਿਹਾ ਆ ਜਿੰਨਾਂ ਨੂੰ ਉਹਨਾਂ ਨੂੰ ਲੋੜ ਆ ਕਿ ਇਹ ਆ ਕਿ ਮੈਂ ਤੁਹਾਨੂੰ ਆਪਣੀ ਕੌਮ ਬਣਾਉਂਗਾ ਜੇ ਤੁਸੀਂ ਮੇਰੇ ਮਿਆਰਾਂ ਦੇ ਉੱਤੇ ਖੜੇ ਰਹੋਗੇ। ਪਰ ਅਸੀਂ ਜਾਣਦੇ ਹਾਂ ਕਿ ਉਹ ਨਹੀਂ ਖੜੇ ਰਹਿ ਸਕੇ ਸਦੀਆਂ ਤੋਂ ਬਾਅਦ। ਅਤੇ ਤੁਸੀਂ ਮੇਰੇ ਲਈ ਜਾਜਕਾਂ ਦੀ ਬਾਦਸ਼ਾਹੀ ਅਤੇ ਪਵਿੱਤਰ ਕੌਮ ਹੋਵੋਗੇ। ਸੋ ਉਹਨਾਂ ਨੇ ਜਾਜਕਾਂ ਦੀ ਬਾਦਸ਼ਾਹੀ ਬਣਨਾ ਸੀ, ਪਵਿੱਤਰ ਕੌਮ ਹੋਣਾ ਸੀ। ਉਸ ਕੌਮ ਦੇ ਰਾਹੀਂ ਉਹਨਾਂ ਜਾਜਕਾਂ ਨੇ ਬਾਕੀ ਸਾਰੀਆਂ ਕੌਮਾਂ ਨੂੰ ਦਾ ਇਲਾਜ ਕਰਨਾ ਸੀ। ਸੋ ਇਹ ਤਕਰੀਬਨ ਮੋਟਾ ਜਿਹਾ ਜੇ ਅਸੀਂ ਸਮਝਣਾ, ਇਹਦਾ ਮਤਲਬ ਇਹ ਸੀ। ਇਹ ਉਹ ਗੱਲਾਂ ਹਨ ਜਿਹੜੀਆਂ ਤੂੰ ਇਸਰਾਈਲੀਆਂ ਨੂੰ ਦੱਸੇਂਗਾ। ਸੋ ਹਜੇ ਉਹ ਪਹਾੜ ਤੇ ਤੇ ਰੱਬ ਕਹਿੰਦਾ ਤੂੰ ਜਾ ਕੇ ਉਹਨਾਂ ਨੂੰ ਇਹ ਗੱਲ ਦੱਸ। ਤਾਂ ਮੂਸਾ ਨੇ ਆ ਕੇ ਪਰਜਾ ਦੇ ਬਜ਼ੁਰਗਾਂ ਨੂੰ ਬੁਲਾਇਆ ਔਰ ਉਹ ਸਾਰੀਆਂ ਗੱਲਾਂ ਉਹਨਾਂ ਦੇ ਅੱਗੇ ਰੱਖੀਆਂ ਜਿਹੜੀਆਂ ਦਾ ਯਹੋਵਾ ਨੇ ਉਹਨਾਂ ਨੂੰ ਹੁਕਮ ਦਿੱਤਾ ਸੀ। ਫਿਰ ਸਾਰੀ ਪਰਜਾ ਨੇ ਰਲ ਕੇ ਉੱਤਰ ਦਿੱਤਾ ਕਿ ਸਭ ਕੁਝ ਜੋ ਯਹੋਵਾ ਬੋਲਿਆ ਹੈ ਅਸੀਂ ਕਰਾਂਗੇ। ਤਾਂ ਮੂਸਾ ਨੇ ਪਰਜਾ ਦੀਆਂ ਗੱਲਾਂ ਯਹੋਵਾ ਦੇ ਅੱਗੇ ਰੱਖੀਆਂ ਔਰ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਵੇਖ, ਮੈਂ ਤੇਰੇ ਕੋਲ ਬੱਦਲ ਦੇ ਓਹਲੇ ਵਿੱਚ ਆਉਂਦਾ ਹਾਂ, ਤਾਂ ਜੋ ਪਰਜਾ ਗੱਲਾਂ ਸੁਣੇ ਜਿਹੜੀਆਂ ਮੈਂ ਤੇਰੇ ਨਾਲ ਕਰਾਂ, ਨਾਲੇ ਉਹ ਸਦਾ ਲਈ ਤੇਰੇ ਉੱਤੇ ਪ੍ਰਤੀਤ ਕਰੇ। ਸੋ ਰੱਬ ਚਾਹੁੰਦਾ ਸੀ ਕਿ ਉਹ ਜੋ ਮੂਸਾ ਨਾਲ ਗੱਲ ਕਰਨੀ ਹੁਣ, ਉਹ ਕਹਿੰਦਾ ਮੈਂ ਇਹਨਾਂ ਦੇ ਸਾਹਮਣੇ ਕਰਨੀ ਕਰਨੀ ਚਾਹੁੰਦਾ ਹਾਂ ਤਾਂ ਕਿ ਇਹਨਾਂ ਨੂੰ ਵੀ ਪਤਾ ਹੋਵੇ ਵੀ ਤੇਰੀ ਪਦਵੀ ਕੀ ਆ। ਕਰਕੇ ਅਸੀਂ ਆਲਰੇਡੀ ਦੇਖਿਆ ਕਿ ਉਹ ਮੂਸਾ ਨੂੰ ਮੂਸਾ ਦੇ ਉੱਤੇ ਉਹ ਉਹਦੇ ਉਹਦੇ ਅਧਿਕਾਰ ਦੇ ਉੱਤੇ ਉਹ ਸ਼ੱਕ ਪਾਉਂਦੇ ਰਹਿੰਦੇ ਸੀ। ਸੋ ਰੱਬ ਲੱਗਦਾ ਇੱਥੇ ਰੱਬ ਉਹਦੀ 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 ਅਧਿਕਾਰ ਦੇ ਉੱਤੇ ਮੋਹਰ ਲਾਉਣਾ ਚਾਹੁੰਦਾ ਹੈ ਕਿ ਮੈਂ ਮੈਂ ਉਹਨੂੰ ਅਧਿਕਾਰ ਦਿੱਤਾ।
ਤਾਂ ਮੂਸਾ ਨੇ ਪਰਜਾ ਦੀਆਂ ਗੱਲਾਂ ਯਹੋਵਾ ਨੂੰ ਦੱਸੀਆਂ। ਯਹੋਵਾ ਨੇ ਮੂਸਾ ਨੂੰ ਆਖਿਆ ਕਿ ਪਰਜਾ ਕੋਲ ਜਾ ਅਤੇ ਅੱਜ ਭਲਕੇ ਉਹਨਾਂ ਨੂੰ ਪਵਿੱਤਰ ਕਰ ਅਤੇ ਉਹ ਆਪਣੇ ਬਸਤਰ ਧੋਣ। ਇਹ ਵੀ ਯਾਦ ਰੱਖਿਓ, ਇਹ ਵੀ ਯੂਨਾਨੀ ਲਿਖਤਾਂ ਵਿੱਚ ਵੀ ਦੱਸਿਆ ਕਿ ਲੇਲੇ ਦੇ ਲਹੂ ਵਿੱਚ ਆਪਣੇ ਬਸਤਰ ਧੋਂਦੇ। ਸੋ ਥੋੜ੍ਹੀ ਜਿਹੀ ਮਿਲਦੀ ਜੁਲਦੀ ਗੱਲ ਕਿੱਥੇ, ਅਮ, ਉਸ ਗੱਲ ਤੋਂ ਪੰਦਰਾਂ ਸੌ ਸਾਲ ਪਹਿਲਾਂ ਰੱਬ ਇਹ ਗੱਲ ਕਰ ਰਿਹਾ। ਔਰ ਤੀਜੇ ਦਿਨ ਲਈ ਤਿਆਰ ਰਹਿਣ, ਕਿਉਂਕਿ ਤੀਜੇ ਦਿਨ ਯਹੋਵਾ ਸਾਰੀ ਪਰਜਾ ਦੀ ਦ੍ਰਿਸ਼ਟ ਵਿੱਚ ਸੀਨਈ ਦੇ ਪਹਾੜ ਉੱਤੇ ਉਤਰੇਗਾ। ਸੋ ਕਹਿੰਦਾ ਮੈਂ ਮੈਂ ਆਉਣ ਲੱਗਾ ਥੱਲੇ, ਰੱਬ ਕਹਿੰਦਾ ਉਹਨਾਂ ਨੂੰ ਮੇਰੇ ਥੱਲੇ ਆਉਣ ਤੋਂ ਪਹਿਲਾਂ ਤੁਹਾਨੂੰ ਤੇ ਆਪਣੀ ਤਿਆਰੀ ਕਰਨੀ ਪੈਣੀ, ਮੈਂ ਤਿੰਨਾਂ ਦਿਨਾਂ ਵਿੱਚ ਆਉਣਾ ਹੈ। ਔਰ ਤੂੰ ਪਰਜਾ ਲਈ ਚਫੇਰੇ ਇਹ ਆਖ ਕੇ ਹੱਦਾਂ ਬਣਾਈ ਭਈ ਤੁਸੀਂ ਧਿਆਨ ਰੱਖੋ ਔਰ ਪਹਾੜ ਦੇ ਉੱਤੇ ਨਾ ਚੜ੍ਹਿਓ, ਨਾ ਉਸ ਨੂੰ ਨਾ ਉਸ ਦੀ ਹੱਦ ਨੂੰ ਛੋਹਿਓ, ਔਰ ਹਰ ਇੱਕ ਜਿਹੜਾ ਪਹਾੜ ਨੂੰ ਛੋਹੇ ਉਹ ਜ਼ਰੂਰ ਮਾਰਿਆ ਜਾਵੇ। ਕੋਈ ਹੱਥ ਨਾ ਉਹਨੂੰ ਨਾ ਛੂਹੇ, ਪਰ ਉਹ ਵੱਟਿਆਂ ਨਾਲ ਮਾਰਿਆ ਜਾਵੇ ਜਾਂ ਤੀਰ ਨਾਲ ਵਿੰਨ੍ਹਿਆ ਜਾਵੇ। ਭਾਵੇਂ ਪਸ਼ੂ ਹੋਵੇ ਭਾਵੇਂ ਮਨੁੱਖ ਹੋਵੇ, ਉਹ ਜਿਉਂਦੇ ਨਾ ਰਹੇ। So you know I don't know, ਇਹ ਸਾਨੂੰ ਗੱਲ ਚੰਗੀ ਲੱਗ ਸਕਦੀ ਜਾਂ ਬੁਰੀ, ਪਰ ਰੱਬ ਨੇ ਕਿਹਾ ਸੀ ਕਿ ਜੇ ਕੋਈ ਪਹਾੜ ਨੂੰ, ਜਦੋਂ ਮੈਂ ਆਉਣਾ ਆ ਥੱਲੇ, ਜੇ ਕੋਈ ਪਹਾੜ ਨੂੰ ਹੱਥ ਲਾਊਗਾ, ਜਾਂ ਜਾਂ ਪਸ਼ੂ ਹੋਵੇ ਜਾਂ ਬੰਦਾ ਹੋਵੇ, ਉਹਨੂੰ ਮਾਰਨਾ ਪੈਣਾ ਹੈ। ਪਰ ਤੁਸੀਂ ਉਹਨੂੰ ਹੱਥ ਲਾ ਕੇ ਨਹੀਂ ਮਾਰ ਸਕਦੇ, ਜਾਂ ਤਾਂ ਪੱਥਰਾਂ ਨਾਲ ਮਾਰਨਾ ਪੈਣਾ ਹੈ ਜਾਂ ਤੁਹਾਨੂੰ ਤੀਰ ਦੇ ਨਾਲ। ਸੋ ਇਹ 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 ਹੋਰ ਥਾਵਾਂ ਤੇ ਵੀ ਪੁਰਾਣੀਆਂ ਲਿਖਤਾਂ ਵਿੱਚ ਗੱਲ ਆਉਂਦੀ ਕਿ ਜਦੋਂ ਰੱਬ ਕਿਸੇ ਥਾਂ ਤੇ ਹੁੰਦਾ, ਉਹ ਗੱਲ ਉਹ ਇੰਨੀ ਪਵਿੱਤਰ ਹੋ ਜਾਂਦੀ ਹੈ ਕਿ ਜੇ ਕੋਈ ਉਹਨੂੰ ਛੂਹੇ ਉਹਨੂੰ ਇੱਥੇ ਮਾਰਨਾ ਪੈਣਾ ਸੀ, ਪਰ ਜੇ ਉਹ ਨਹੀਂ ਛੂੰਹਦੇ ਨੋ ਪ੍ਰੋਬਲਮ। ਪਰ ਰੱਬ ਨਹੀਂ ਸੀ ਚਾਹੁੰਦਾ ਕਿ ਉਹ ਉਸ, I think ਇਹਦੇ ਇਹਦੇ ਵਿੱਚ ਇਹ ਥੋੜ੍ਹਾ ਜਿਹਾ ਹੈਗਾ ਆ, ਉਹਦਾ ਸਾਨੂੰ ਚੈੱਕ ਕਰਨਾ ਪਊਗਾ ਬਈ ਵੀ ਉਹ ਉਹ ਕਰਕੇ ਇਨਸਾਨ, ਰੱਬ ਇੰਨਾ ਪਵਿੱਤਰ ਆ ਕਿ ਇਨਸਾਨ ਉਹਦੇ ਨੇੜੇ ਨਹੀਂ ਆ ਸਕਦਾ ਮਰਨ ਤੋਂ ਬਿਨਾਂ, ਕਿਉਂਕਿ ਰੱਬ ਇਨਸਾਨ ਪਾਪੀ ਆ, ਇਨਸਾਨ ਪਵਿੱਤਰ ਨਹੀਂ ਹੈ। ਸੋ ਇਸ ਗੱਲ ਨੂੰ ਅਲੱਗ ਰੱਖਣ ਲਈ, ਪਰ ਹੁਣ ਤਾਂ ਜਿੱਦਾਂ ਤਾਂ ਹੀ ਤਾਂ ਯੀਸ਼ੂ ਦੀ ਕੁਰਬਾਨੀ ਇੰਨੀ ਅਹਿਮੀਅਤ ਰੱਖਦੀ ਹੈ ਕਿ ਜਿਹੜਾ ਸਾਡੀ ਅਪਵਿੱਤਰਤਾਈ ਦੀ ਦੇ ਦੇ ਕਰਕੇ ਸਾਡੀ ਦੂਰੀ ਆ ਰੱਬ ਨਾਲ, ਉਹ ਯੀਸ਼ੂ ਦੇ ਲਹੂ ਨੇ ਮੁੜ ਕੇ ਜੋੜੀ ਆ ਤੇ ਹੁਣ ਅਸੀਂ ਖੁੱਲ੍ਹੇ ਹੋ ਕੇ ਰੱਬ ਦੀ ਸਿੰਘਾਸਨ ਅੱਗੇ ਆ ਸਕਦੇ ਹਾਂ। ਸੋ you know ਅੱਗੇ ਦੇਖੋ, ਉਸ ਗੱਲ ਦੀ ਤੁਲਨਾ ਕਰੋ ਹੁਣ ਨਾਲ ਕਿੰਨਾ ਫਰਕ ਹੈ, ਰਾਈਟ, ਯੀਸ਼ੂ ਦੀ ਦੀ ਕੁਰਬਾਨੀ ਦੇ ਰਾਹੀਂ। ਜਦ ਤੂਰੀ ਦੀ ਆਵਾਜ਼ ਗੁੰਜੇ ਤਾਂ ਉਹ ਪਹਾੜ ਉੱਤੇ ਚੜ੍ਹਨ, ਤਾਂ ਉਹ ਪਹਾੜ ਉੱਤੇ ਚੜ੍ਹਨ। ਤਾਂ ਮੂਸਾ ਪਹਾੜ ਤੋਂ ਪਰਜਾ ਕੋਲ ਉਤਰਿਆ ਔਰ ਪਰਜਾ ਨੂੰ ਪਵਿੱਤਰ ਕੀਤਾ ਔਰ ਉਹਨਾਂ ਨੇ ਆਪਣੇ ਬਸਤਰ ਧੋਤੇ। ਫਿਰ ਉਸ ਨੇ ਪਰਜਾ ਨੂੰ ਆਖਿਆ ਕਿ ਤੀਜੇ ਦਿਨ ਲਈ ਤਿਆਰ ਰਹੋ ਔਰ ਤੀਵੀਂ ਦੇ ਨੇੜੇ ਨਾ ਜਾਓ। ਮਤਲਬ ਆਪਣੀਆਂ ਪ- ਪਤਨੀਆਂ ਨਾਲ ਤੁਸੀਂ ਸੰਗ ਨਹੀਂ ਕਰਨਾ ਇਹਨਾਂ ਤਿੰਨਾਂ ਦਿਨਾਂ ਲਈ, ਕਰਕੇ ਉਹ ਵੀ ਚੀਜ਼ ਮਨੁੱਖ ਨੂੰ ਉਹਨਾਂ ਸਮਿਆਂ ਵਿੱਚ, ਅ, ਪੁਰਾਣੀਆਂ ਲਿਖਤਾਂ ਵਿੱਚ ਭ੍ਰਿਸ਼ਟ ਕਰ ਲੈਂਦੀ ਸੀ ਥੋੜ੍ਹੇ ਸਮੇਂ ਲਈ। ਇੱਦਾਂ ਨਹੀਂ ਸੀ ਵੀ ਰੱਬ ਨਹੀਂ ਸੀ ਚਾਹੁੰਦਾ ਕਿ ਉਹ ਬੱਚੇ ਪੈਦਾ ਕਰਨ, ਪਰ ਜਦੋਂ you know ਉਹ ਜਿਹੜੀ ਅਨਕਲੀਨਨੈਸ ਆ ਉਹਨੂੰ ਕਿਹਾ ਜਾਂਦਾ ਸੀ ਅਸ਼ੁੱਧਤਾ, ਉਹ ਉਸ ਸੰਗ ਦੇ ਰਾਹੀਂ ਅਸ਼ੁੱਧਤਾ ਵੀ ਹੁੰਦੀ ਸੀ। ਸੋ ਰੱਬ ਕਹਿੰਦਾ ਸੀ ਉਹ ਉਸ ਚੀਜ਼ ਤੋਂ ਵੀ ਨਹੀਂ ਤੁਸੀਂ ਇੰਨੇ ਦਿਨਾਂ ਲਈ ਨਹੀਂ ਤੁਸੀਂ ਉਸ ਚੀਜ਼ ਵਿੱਚ ਸ਼ਾਮਲ ਹੋਣਾ। ਸੋ ਇਹ ਹੋਇਆ ਕਿ ਜਾਂ ਤੀਜੇ ਦਿਨ ਸਵੇਰਾ ਹੋਇਆ ਤਾਂ ਇੱਥੇ ਲਿਖਿਆ ਹੈ ਗੱਜਾਂ ਹੋਈਆਂ ਔਰ ਲਿਸ਼ਕਾਂ ਪਈਆਂ ਔਰ ਇੱਕ ਕਾਲਾ ਬੱਦਲ ਪਹਾੜ ਉੱਤੇ ਸੀ ਔਰ ਤੂਰੀ ਦੀ ਆਵਾਜ਼ ਬਹੁਤ ਉੱਚੀ ਸੀ ਅਤੇ ਜਿੰਨੇ ਲੋਕ ਡੇਰੇ ਵਿੱਚ ਸਨ ਕੰਬ ਗਏ। ਸੋ ਹੁਣ ਜਦੋਂ ਰੱਬ ਨੇ ਕਿਹਾ ਸੀ ਮੈਂ ਤੀਜੇ ਦਿਨ ਆਉਣਾ ਹੈ, ਹੁਣ ਉਹ ਆ ਰਿਹਾ। ਮੂਸਾ ਲੋਕਾਂ ਨੂੰ ਪਰਮੇਸ਼ਰ ਨਾਲ ਮਿਲਣ ਲਈ ਡੇਰੇ ਤੋਂ ਬਾਹਰ ਲੈ ਆਇਆ ਅਤੇ ਉਹ ਪਹਾੜ ਦੇ ਇੱਥੇ ਲਿਖਿਆ ਹਟਾੜ ਖਲੋ ਗਏ, ਹਠਾਰ ਖਲੋ ਗਏ। ਔਰ ਸਾਰੇ ਸਿਨਾਈ ਪਹਾੜ ਤੋਂ ਧੂੰਆਂ ਨਿਕਲਦਾ ਸੀ, ਕਿਉਂ ਜੋ ਯਹੋਵਾ ਅੱਗ ਅੱਗ ਵਿੱਚ ਉਸ ਦੇ ਉੱਤੇ ਉਤਰਿਆ ਅਤੇ ਭੱਠੀ ਵਰਗਾ ਧੂੰਆਂ ਉਸ ਦੇ ਉੱਤੋਂ ਉੱਠ ਰਿਹਾ ਸੀ ਔਰ ਸਾਰਾ ਪਹਾੜ ਅਤੇ ਕੰਬ ਰਿਹਾ ਸੀ, ਅੱਤ ਕੰਬ ਰਿਹਾ ਸੀ। ਜਦ ਤੂਰੀ ਦੀ ਆਵਾਜ਼ ਅਤੇ ਉੱਚੀ ਹੁੰਦੀ ਜਾਂਦੀ ਸੀ ਤਾਂ ਮੂਸਾ ਬੋਲਿਆ ਔਰ ਪਰਮੇਸ਼ਰ ਨੇ ਉਹਨੂੰ ਆਵਾਜ਼ ਨਾਲ ਉੱਤਰ ਦਿੱਤਾ। ਯਹੋਵਾ ਸਿਨਾਈ ਪਹਾੜ ਉੱਤੇ ਉਤਰਿਆ, ਅਰਥਾਤ ਪਹਾੜ ਦੀ ਟੀਸੀ ਉੱਤੇ, ਅਤੇ ਯਹੋਵਾ ਨੇ ਮੂਸਾ ਨੂੰ ਪਹਾੜ ਦੀ ਟੀਸੀ ਉੱਤੇ ਸੱਦਿਆ ਤਾਂ ਮੂਸਾ ਉਤਰ ਉਤਾਹਾਂ ਗਿਆ। ਯਹੋਵਾ ਨੇ ਮੂਸਾ ਨੂੰ ਆਖਿਆ ਕਿ ਹੇਠ ਜਾ ਔਰ ਪਰਜਾ ਨੂੰ ਤਕੀਦ ਕਰ, ਮਤੇ ਉਹ ਵੇਖਣ ਨੂੰ ਯਹੋਵਾ ਕੋਲ ਕੁਸ ਆਉਣ, ਪਰ ਉਹਨਾਂ ਵਿੱਚੋਂ ਬਹੁਤ ਡਿੱਗ ਪੈਣ। ਸੋ ਰੱਬ ਨੂੰ ਇਹ ਡਰ ਸੀ ਕਿ ਉਹਨਾਂ ਨੇ ਉਹਨਾਂ ਨੂੰ ਬੇਸ਼ੱਕ ਤੂੰ ਦੱਸਿਆ ਆ, ਫੇਰ ਵੀ ਜੇ ਉਹਨਾਂ ਨੇ ਤੇਰੀ ਗੱਲ ਨਹੀਂ ਸੁਣੀ ਵੀ ਪਹਾੜ ਦੇ ਨੇੜੇ ਨਹੀਂ ਆਉਣਾ, ਮੈਨੂੰ ਉਹਨਾਂ ਨੂੰ ਮਾਰਨਾ ਪੈਣਾ ਹੈ। ਤੇ ਕਿ ਅਰ ਜਾਜਕ ਵੀ ਜਿਹੜੇ ਯਹੋਵਾ ਦੇ ਨੇੜੇ ਆਉਂਦੇ ਹਨ ਆਪਣੇ ਆਪ ਨੂੰ ਪਵਿੱਤਰ ਕਰਨ, ਕਿਤੇ ਯਹੋਵਾ ਉਹਨਾਂ ਉੱਤੇ ਨਾ ਵਰ ਪਵੇ। ਇੱਥੇ ਲਿਖਿਆ ਮੂਸਾ ਨੇ ਯਹੋਵਾ ਨੂੰ ਆਖਿਆ ਕਿ ਕਿ ਲੋਕ ਸਿਨਾਈ ਪਹਾੜ ਉੱਤੇ ਨਹੀਂ ਚੜ੍ਹ ਸਕਦੇ, ਕਿਉਂ ਜੋ ਤੈਂ ਸਾਨੂੰ ਤਕੀਦ ਨਾਲ ਆਖਿਆ ਸੀ। ਮਤਲਬ ਤੂੰ ਤਾਂ ਪਹਿਲਾਂ ਸਾਨੂੰ ਦੱਸ ਦਿੱਤਾ ਕਿ ਪਹਾੜ ਦੀਆਂ ਹੱਦਾਂ ਬਣਾ ਰੱਖੋ ਔਰ ਉਹਨੂੰ ਪਵਿੱਤਰ ਕਰੋ। ਤਾਂ ਯਹੋਵਾ ਨੇ ਉਹਨੂੰ ਆਖਿਆ ਕਿ ਹੇਠਾਂ ਜਾ ਔਰ ਫੇਰ ਉਤਾਹਾਂ ਆ, ਤੂੰ ਅਤੇ ਤੇਰੇ ਨਾਲ ਹਾਰੂਨ, ਪਰ ਜਾਜਕ ਅਤੇ ਲੋਕ ਯਹੋਵਾ ਕੋਲ ਚੜ੍ਹਨ ਲਈ ਨਾ ਇੱਥੇ ਲਿਖਿਆ ਘੁਸਣ, ਕਿਤੇ ਉਹ ਉਹਨਾਂ ਉੱਤੇ ਨਾ ਵਰ ਪਵੇ। ਤਾਂ ਮੂਸਾ ਪਰਜਾ ਕੋਲ ਉਤਰਿਆ ਔਰ ਉਹਨਾਂ ਨੂੰ ਦੱਸਿਆ। ਸੋ ਉਹਨਾਂ ਨੂੰ ਦੱਸਿਆ ਤੇ ਮੁੜ ਕੇ ਹਰੂਨ ਨੂੰ ਮੁੜ ਕੇ ਲਿਆਂਦਾ ਆਪਣੇ ਨਾਲ ਉੱਪਰ। ਕਿਉਂ ਰੱਬ ਨੇ ਇੱਦਾਂ ਕਿਉਂ ਕੀਤਾ, ਦੁਬਾਰਾ ਉਹਨੂੰ ਭੇਜਿਆ ਹਰੂਨ ਨੂੰ ਮੁੜ ਕੇ, ਇਹ ਮੈਂ ਕਹਿ ਨਹੀਂ ਸਕਦਾ, ਪਰ ਇੱਥੇ ਦੱਸਦਾ ਕਿ ਰੱਬ ਨੂੰ ਇਸ ਚੀਜ਼ ਦੀ ਦੀ ਲੋੜ ਦੱਸਦੀ ਸੀ, ਉਹਨੂੰ ਉਹਨਾਂ ਨੂੰ ਯਾਦ ਦੁਬਾਰਾ ਯਾਦ ਕਰਾਉਣਾ। ਫਿਰ ਪਰਮੇਸ਼ਰ ਇਹ ਸਾਰੀਆਂ ਗੱਲਾਂ ਬੋਲਿਆ ਕਿ ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ, ਜਿਹੜਾ ਤੈਨੂੰ ਮਿਸਰ ਦੇਸ਼ ਤੋਂ ਗੁਲਾਮੀ ਦੇ ਘਰ ਤੋਂ ਕੱਢ ਲਿਆਇਆ ਹਾਂ। ਮੇਰੇ ਸਨਮੁਖ ਤੇਰੇ ਲਈ ਦੂਜੇ ਦੇਵਤੇ ਨਾ ਹੋਣ। ਇਹ ਪਹਿਲਾ ਕਾਨੂੰਨ ਸੀ ਕਿ ਮੇਰੇ ਸਨਮੁਖ ਤੇਰੇ ਲਈ ਦੂਜੇ ਦੇਵਤੇ ਨਾ ਹੋਣ। ਰੱਬ ਕਹਿੰਦਾ ਮੈਂ ਹੀ ਸੱਚਾ ਪਰਮੇਸ਼ਰ ਹਾਂ, ਕੋਈ ਹੋਰ ਦੇਵਤਾ ਦੀ ਪੂਜੀ ਪੂਜਾ ਨਹੀਂ ਤੁਸੀਂ ਕਰਨੀ। ਫਿਰ ਦੂਜਾ ਇਹ ਸੀ ਕਿ ਤੂੰ ਆਪਣੇ ਲਈ ਉਕਾਰੀ ਹੋਈ ਮੂਰਤ ਨਾ ਬਣਾ, ਨਾ ਕਿਸੇ ਚੀਜ਼ ਦੀ ਸੂਰਤ ਜਿਹੜੀ ਉੱਪਰ ਆਕਾਸ਼ ਵਿੱਚ ਅਤੇ ਜਿਹੜੀ ਹੇਠਾਂ ਧਰਤੀ ਉੱਤੇ ਅਤੇ ਜਿਹੜੀ ਧਰਤੀ ਦੇ ਹੇਠਲੇ ਪਾਣੀਆਂ ਵਿੱਚ ਹੈ। ਸੋ ਦੂਜਾ ਇਹ ਸੀ, ਨੋ ਸੌਰੀ, ਪਹਿਲਾ ਤਾਂ ਇਹ ਸੀ ਕਿ ਮੈਂ ਮੈਂ ਯਹੋਵਾ ਹਾਂ, ਤੇਰਾ ਪਰਮੇਸ਼ਰ ਹਾਂ। ਓਕੇ, ਤੇ ਦੂਜਾ ਇਹ ਸੀ ਕਿ I think I don't think I can number these as well. Um, ਅਸੀਂ ਨੰਬਰ ਨਹੀਂ ਕਰੂੰਗੇ, ਪਰ ਬੇਸਿਕਲੀ ਇਹ ਦਸ ਹੁਕਮ ਸੀ ਜਿਹੜੇ ਯਹੋਵਾ ਨੇ ਇੱਥੇ ਦੱਸੇ ਦੱਸਿਆ। ਸੋ ਉਹ ਕਹਿੰਦਾ ਫਿਰ ਪਰਮੇਸ਼ਰ ਨੇ ਇਹ ਸਾਰੀਆਂ ਗੱਲਾਂ ਬੋਲੀਆਂ ਕਿ ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ, ਜਿਹੜਾ ਤੈਨੂੰ ਮਿਸਰ ਦੇਸ਼ ਤੋਂ ਗੁਲਾਮੀ ਦੇ ਘਰ ਤੋਂ ਕੱਢ ਲਿਆਇਆ ਹਾਂ। ਮੇਰੇ ਸਨਮੁਖ ਤੇਰੇ ਲਈ ਦੂਜੇ ਦੇਵਤੇ ਨਾ ਹੋਣ। I think ਇਹ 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 ਪਹਿਲਾ ਸੀ। ਦੂਜਾ ਇਹ ਸੀ ਮੂਰਤੀਆਂ ਦਾ ਕਿ ਤੂੰ ਆਪਣੇ ਲਈ ਉਕਰੀ ਹੋਈ ਮੂਰਤ ਨਾ ਬਣਾ, ਨਾ ਕਿਸੇ ਚੀਜ਼ ਦੀ ਸੂਰਤ ਜਿਹੜੀ ਉੱਪਰ ਆਕਾਸ਼ ਵਿੱਚ ਅਤੇ ਜਿਹੜੀ ਹੇਠਾਂ ਧਰਤੀ ਉੱਤੇ ਅਤੇ ਜਿਹੜੀ ਧਰਤੀ ਦੇ ਹੇਠਲੇ ਪਾਣੀਆਂ ਵਿੱਚ ਹੈ, ਨਾ ਤੂੰ ਉਹਨਾਂ ਦੇ ਅੱਗੇ ਮੱਥਾ ਟੇਕ, ਨਾ ਉਹਨਾਂ ਦੀ ਇੱਥੇ ਲਿਖਿਆ ਪੂਜਾ ਕਰ, ਕਿਉਂ ਜੋ ਮੈਂ ਯਹੋਵਾ ਤੇਰਾ ਪਰਮੇਸ਼ਰ ਅਣਖ ਵਾਲਾ ਪਰਮੇਸ਼ਰ ਹਾਂ, ਜਿਹੜਾ ਪਿਓ ਦਾਦਿਆਂ ਦੀ ਬੁਰਿਆਈ ਨੂੰ ਬੱਚਿਆਂ ਉੱਤੇ ਅਤੇ ਆਪਣੇ ਵੈਰੀਆਂ ਦੀ ਤੀਜੀ ਅਤੇ ਚੌਥੀ ਪੀੜ੍ਹੀ ਉੱਤੇ ਲਿਆਉਂਦਾ ਹੈ, ਪਰ ਹਜ਼ਾਰਾਂ ਉੱਤੇ ਜਿਹੜੇ ਮੇਰੇ ਨਾਲ ਪ੍ਰੀਤ ਭਾਲਦੇ ਹਨ ਤੇ ਮੇਰੇ ਹੁਕਮਾਂ ਨੂੰ ਮੰਨਦੇ ਹਨ ਦਇਆ ਕਰਦਾ ਹਾਂ। ਸੋ ਬੇਸਿਕਲੀ ਦੂਜਾ ਹੁਕਮ ਇਹ ਸੀ ਕਿ ਤੁਸੀਂ ਕੋਈ ਮੂਰਤੀ ਨਹੀਂ ਬਣਾਉਣੀ। ਬੇਸਿਕਲੀ ਤੁਸੀਂ ਕੋਈ ਮੂਰਤੀ ਨਹੀਂ ਬਣਾਉਣੀ, ਨਾ ਉਹਨੂੰ ਪੂਜਣਾ ਹੈ, ਰਾਈਟ? ਸੋ ਇਹ ਦੂਜਾ ਇਹ ਦੂਜਾ ਸੀ। ਤੀਜਾ ਇਹ ਸੀ, ਹੁਣ ਇੱਥੇ ਲਿਖਿਆ ਹੈ, ਤੂੰ ਯਹੋਵਾ ਆਪਣੇ ਪਰਮੇਸ਼ਰ ਦਾ ਨਾਮ ਵਿਅਰਥ ਨਾ ਲੈ, ਕਿਉਂਕਿ ਜਿਹੜਾ ਉਸ ਦਾ ਨਾਮ ਵਿਅਰਥ ਲੈਂਦਾ ਆ, ਯਹੋਵਾ ਉਸ ਨੂੰ ਬੇਦੋਸ਼ ਨਹੀਂ ਠਹਿਰਾਵੇਗਾ। ਸੋ ਵੀ ਉਹਦਾ ਨਾਮ ਵਿਅਰਥ ਨਹੀਂ ਲੈਣਾ, ਵੀ ਉੱਦਾਂ ਹੀ ਨਹੀਂ ਉਹਨੂੰ ਵਰਤਣਾ ਬਿਨਾਂ ਕਿਸੇ ਚੰਗੇ ਮਕਸਦ ਲਈ। ਸੋ ਅਸੀਂ ਇਸ ਗੱਲ ਬਾਰੇ ਹੋਰ ਬਾਅਦ ਚ ਦੇਖ ਸਕਦੇ ਹਾਂ। I think ਇਸ ਪੜ੍ਹਾਈ ਵਿੱਚ ਨਹੀਂ, ਪਰ ਸਾਨੂੰ ਇੱਥੇ ਅਸੀਂ ਰਹਿਣ ਦਿੰਦੇ ਹਾਂ। ਤੂੰ ਸਬਤ ਦੇ ਦਿਨ ਨੂੰ ਪਵਿੱਤਰ ਜਾਣ, ਇਹ ਚੌਥਾ ਆ, ਕਿ ਚੇਤੇ ਰੱਖ ਕਿ ਛੇ ਦਿਨ ਤੂੰ ਮਿਹਨਤ ਕਰ ਅਤੇ ਆਪਣਾ ਸਾਰਾ ਕੰਮ ਧੰਦਾ ਕਰ, ਪਰ ਸੱਤਵਾਂ ਦਿਨ ਯਹੋਵਾ ਤੇਰੇ ਪਰਮੇਸ਼ਰ ਲਈ ਸਬਤ ਹੈ। ਤੂੰ ਉਸ ਵਿੱਚ ਕੋਈ ਕੰਮ ਧੰਦਾ ਨਾ ਕਰ, ਨਾ ਤੂੰ ਨਾ ਤੇਰਾ ਪੁੱਤਰ ਤੇ ਨਾ ਤੇਰੀ ਧੀ ਅਤੇ ਤੇਰਾ ਇੱਥੇ ਲਿਖਿਆ ਗੋਲਾ, ਨਾ ਤੇਰੀ ਗੋਲੀ, ਨਾ ਤੇਰਾ ਡੰਗਰ ਅਤੇ ਨਾ ਤੇਰੀ ਪਰਦੇਸੀ ਜਿਹੜਾ ਤੇਰੇ ਫਾਟਕਾਂ ਦੇ ਅੰਦਰ ਆ। ਮਤਲਬ ਚੌਥਾ ਇਹ ਸੀ ਕਿ ਸਬਤ ਦਾ ਦਿਨ ਤੁਸੀਂ ਮਨਾਉਣਾ ਆ। ਕਹਿਣ ਦਾ ਮਤਲਬ ਇਹ ਸੱਤਵਾਂ ਦਿਨ ਜਿਹੜਾ ਹਫ਼ਤਾ, ਤੁਸੀਂ ਕੋਈ ਕੰਮ ਨਹੀਂ ਕਰਨਾ, ਨਾ ਤੁਸੀਂ, ਨਾ ਤੁਹਾਡੇ ਤੁਹਾਡੀਆਂ ਦਾਸੀਆਂ, ਨਾ ਤੁਹਾਡੇ ਦਾਸ, ਮਤਲਬ ਕੋਈ ਵੀ, ਤੁਹਾਡੇ ਜਾਨਵਰ ਵੀ ਨਹੀਂ। ਕਿਉਂ ਜੋ ਹੁਣ ਦੱਸਿਆ ਕਾਰਨ ਕੀ ਸੀ, ਕਿਉਂ ਰੱਬ ਨੇ ਇਹ ਕਾਨੂੰਨ ਬਣਾਇਆ। ਸੋ ਇੱਥੇ ਲਿਖਿਆ, ਕਿਉਂ ਜੋ ਛੇਆਂ ਦਿਨਾਂ ਵਿੱਚ ਯਹੋਵਾ ਨੇ ਆਕਾਸ਼ ਅਤੇ ਧਰਤੀ ਨੂੰ, ਸਮੁੰਦਰ ਨੂੰ ਅਤੇ ਸਭ ਕੁਝ ਜੋ ਉਹਨਾਂ ਦੇ ਵਿੱਚ ਹੈ ਬਣਾਇਆ, ਪਰ ਸੱਤਵੇਂ ਦਿਨ ਵਿਸਰਾਮ ਕੀਤਾ। ਇਸ ਲਈ ਯਹੋਵਾ ਨੇ ਸਬਤ ਦੇ ਦਿਨ ਨੂੰ ਬਰਕਤ ਦਿੱਤੀ ਔਰ ਉਸ ਨੂੰ ਪਵਿੱਤਰ ਠਹਿਰਾਇਆ। ਤੂੰ ਆਪਣੇ, ਹੁਣ ਇਹ ਪੰਜਵਾਂ ਹੁਕਮ ਇਹ ਆ, ਤੂੰ ਆਪਣੇ ਪਿਤਾ ਔਰ ਆਪਣੀ ਮਾਤਾ ਦਾ ਆਦਰ ਕਰ, ਤਾਂ ਜੋ ਤੇਰੇ ਦਿਨ ਉਸ ਭੂਮੀ ਉੱਤੇ ਜਿਹੜੀ ਯਹੋਵਾ ਤੇਰਾ ਪਰਮੇਸ਼ਰ ਤੈਨੂੰ ਦਿੰਦਾ ਆ ਲੰਮੇ ਹੋਣ। ਛੇਵਾਂ ਹੁਕਮ, ਉਹ ਕਹਿੰਦਾ ਤੂੰ ਖੂਨ ਨਾ ਕਰ, ਇਹ ਛੇਵਾਂ ਆ। ਅੱਠ ਸੱਤਵਾਂ, ਤੂੰ ਜਨਾਹ ਨਾ ਕਰ। ਨੌਵਾਂ, ਤੂੰ ਚੋਰੀ ਨਾ ਕਰ। I think ਇਹ ਨੌ ਤੇ ਦਸ ਇੱਥੇ ਆ ਜਾਂਦੇ। ਤੂੰ ਆਪਣੇ ਗੁਆਂਢੀ ਉੱਤੇ ਝੂਠੀ ਗਵਾਹੀ ਨਾ ਦੇ। ਮੇਰੀ ਨੰਬਰਿੰਗ ਠੀਕ ਨਹੀਂ ਹੈਗੀ, ਸੋ ਮਾਫ ਕਰਨਾ, it's not a big deal. ਪਰ ਤੂੰ ਆਪਣੇ ਗੁਆਂਢੀ ਉੱਤੇ ਝੂਠੀ ਗਵਾਹੀ ਨਾ ਦੇ। ਤੂੰ ਆਪਣੇ ਗੁਆਂਢੀ, ਹੁਣ ਆ ਆ ਜਿਹੜਾ ਆਖਰੀ ਆ, ਤੂੰ ਆਪਣੇ ਗੁਆਂਢੀ ਦੇ ਘਰ ਦੀ ਦਾ ਲਾਲਸਾ ਨਾ ਕਰ, ਤੂੰ ਆਪਣੇ ਗੁਆਂਢੀ ਦੀ ਤੀਵੀਂ ਦਾ ਲਾਲਸਾ ਨਾ ਕਰ। ਅਸੀਂ ਇਹਦੇ ਬਾਰੇ ਸੋਚ ਸਕਦੇ ਹਾਂ, ਅਸੀਂ ਅਸੀਂ ਕਿੰਨੀ ਵਾਰੀ ਇਹ ਚੀਜ਼ ਸਾਡੇ ਹੋ, ਅਸੀਂ ਕਿਸੇ ਦੀ ਚੀਜ਼ ਨੂੰ ਦੇਖ ਕੇ ਅਸੀਂ ਉਹ ਚੀਜ਼ ਚਾਹੁੰਦੇ ਹਾਂ, ਉਹਦੀ ਉਹਦੀ ਤੀਵੀਂ ਹੋ ਸਕਦੀ ਕਿਸੇ ਹੋਰ ਦੀ, ਕਿਸੇ ਦੀ ਚੀਜ਼ ਹੋ ਸਕਦੀ ਹੈ। ਪਰ ਇੱਥੇ ਰੱਬ ਇਹ ਕੀ ਕਹਿੰਦਾ? ਉਹ ਕਹਿੰਦਾ ਤੂੰ ਆਪਣੇ ਗੁਆਂਢੀ, ਇਹ ਆਪਣੀ ਕੌਮ ਨੂੰ ਦਸ ਹੁਕਮ ਦਿੱਤੇ ਆ। ਦਸਵਾਂ ਹੁਕਮ ਇਹ ਰੱਬ ਨੂੰ ਇੰਨੀ ਜ਼ਰੂਰੀ ਲੱਗਦੀ ਸੀ ਗੱਲ ਕਿ ਉਹ ਇਸ ਪੱਥਰ ਦੇ ਉੱਤੇ ਉਹਨੇ ਦਸਵੇਂ ਹੁਕਮ ਵਿੱਚ ਇਹਨੂੰ ਸ਼ਾਮਲ ਕੀਤਾ। ਇੱਥੇ ਲਿਖਿਆ, ਤੂੰ ਆਪਣੇ ਗੁਆਂਢੀ ਦੇ ਘਰ ਦਾ ਲਾਲਸਾ ਨਾ ਕਰ, ਤੂੰ ਆਪਣੇ ਗੁਆਂਢੀ ਦੀ ਤੀਵੀਂ ਦਾ ਲਾਲਸਾ ਨਾ ਕਰ, ਨਾ ਉਸ ਦੇ ਗੋਲੇ ਦਾ, ਨਾ ਉਸ ਦੀ ਗੋਲੀ ਦਾ, ਨਾ ਉਸ ਦੇ ਬਲਦ ਦਾ, ਨਾ ਉਸ ਦੇ ਗਧੇ ਦਾ, ਨਾ ਕਿਸੇ ਕਿਸੇ ਚੀਜ਼ ਦਾ ਜਿਹੜਾ ਤੇਰੇ ਗੁਆਂਢੀ ਦੀ ਹੈ, ਕਿਸੇ ਚੀਜ਼ ਦੀ ਜਿਹੜੀ ਤੇਰੇ ਗੁਆਂਢੀ ਦੀ ਹੈ। ਤੂੰ ਆਪਣੇ ਗੁਆਂਢੀ ਦੇ ਘਰ ਦਾ ਲਾਲਸਾ ਨਾ ਕਰ, ਤੂੰ ਆਪਣੇ ਗੁਆਂਢੀ ਦੀ ਤੀਵੀਂ ਦਾ ਲਾਲਸਾ ਨਾ ਕਰ, ਨਾ ਉਸ ਦੇ ਗੋਲੇ ਦਾ, ਨਾ ਉਸ ਦੀ ਗੋਲੀ ਦਾ, ਨਾ ਉਸ ਦੇ ਬਲਦ ਦਾ, ਨਾ ਉਸ ਦੇ ਗਧੇ ਦਾ, ਨਾ ਕਿਸੇ ਚੀਜ਼ ਦਾ ਜਿਹੜੇ ਤੇਰੀ ਗੁਆਂਢੀ ਦੀ ਹੈ। ਸੋ ਹੁਣ ਦਸ ਹੁਕਮ ਦੇ ਕੇ ਇੱਥੇ ਲਿਖਿਆ, ਸਾਰੀ ਪਰਜਾ ਗੱਜਾਂ, ਲਸ਼ਕਾਂ ਅਤੇ ਤੁਰ੍ਹੀ ਦੀ ਆਵਾਜ਼ ਅਤੇ ਪਹਾੜ ਤੋਂ ਧੂੰਆਂ ਵੇਖ ਰਹੀ ਸੀ, ਅਤੇ ਜਾਂ ਪਰਜਾ ਨੇ ਵੇਖਿਆ ਤਾਂ ਕੰਬ ਉੱਠੀ ਤੇ ਦੂਰ ਜਾ ਖਲੋਤੀ। ਉਹਨਾਂ ਨੇ ਮੂਸਾ ਨੂੰ ਆਖਿਆ ਕਿ ਤੂੰ ਸਾਡੇ ਨਾਲ ਗੱਲ ਕਰ ਤਾਂ ਅਸੀਂ ਸੁਣਾਂਗੇ, ਪਰ ਪਰਮੇਸ਼ਰ ਸਾਡੇ ਨਾਲ ਗੱਲ ਨਾ ਕਰੇ ਭਈ ਅਸੀਂ ਕਿਤੇ ਮਰ ਨਾ ਜਾਈਏ। ਸੋ ਉਹਨਾਂ ਨੂੰ ਡਰ ਲੱਗ ਗਿਆ ਸੀ ਵੀ ਇਹ ਤਾਂ ਇਹ ਸਾਡੇ ਤੋਂ ਝੱਲ ਨਹੀਂ ਹੋਣੀ ਇਹ ਗੱਲ। ਤਾਂ ਮੂਸਾ ਨੇ ਪਰਜਾ ਨੂੰ ਆਖਿਆ ਕਿ ਨਾ ਡਰੋ, ਕਿਉਂ ਜੋ ਪਰਮੇਸ਼ਰ ਇਸ ਲਈ ਆਇਆ ਹੈ ਕਿ ਤੁਹਾਨੂੰ ਪਰਤਾਵੇ ਅਤੇ ਉਸ ਦਾ ਭੈ ਤੁਹਾਡੇ ਅੱਗੇ ਰਹੇ, ਤਾਂ ਜੋ ਤੁਸੀਂ ਪਾਪ ਨਾ ਕਰੋ। ਤਾਂ ਪਰਜਾ ਦੂਰ ਖਲੋਤੀ ਰਹੀ, ਪਰ ਮੂਸਾ ਉਸ ਇੱਥੇ ਲਿਖਿਆ ਕੁੱਪ ਹਨੇਰ ਦੇ ਕੋਲ ਢਕਾ ਜਿੱਥੇ ਪਰਮੇਸ਼ਰ, ਉੱਥੇ ਲਿਖਿਆ ਢੁਕਾ ਜਿੱਥੇ ਪਰਮੇਸ਼ਰ ਸੀ। ਫਿਰ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਇਸਰਾਈਲੀਆਂ ਨੂੰ ਇਉਂ ਫਰਮਾ, ਤੁਸੀਂ ਵੇਖਿਆ ਵੀ ਮੈਂ ਤੁਹਾਡੇ ਨਾਲ ਆਕਾਸ਼ ਤੋਂ ਬੋਲਿਆ ਹੈ। ਤੁਸੀਂ ਮੇਰੇ ਸ਼ਰੀਕ ਨਾ ਬਣਾਓ, ਨਾ ਚਾਂਦੀ ਦੇ ਦੇਵਤੇ, ਨਾ ਸੋਨੇ ਦੇ ਦੇਵਤੇ ਆਪਣੇ ਲਈ ਬਣਾਓ। ਉਹ ਹੁਣ ਉਹ ਜਗਵੇਦੀਆਂ ਬਾਰੇ ਉਹ ਗੱਲ ਕਰ ਰਿਹਾ। ਤੁਸੀਂ ਮੇਰੇ ਲਈ ਮਿੱਟੀ ਦੀ ਜਗਵੇਦੀ ਬਣਾ ਸਕਦੇ ਹੋ, ਕਹਿੰਦਾ, ਔਰ ਉਸ ਉੱਤੇ ਆਪਣੀਆਂ ਹੋਮ ਦੀਆਂ ਬਲੀਆਂ ਅਤੇ ਆਪਣੀਆਂ ਸੁੱਖ ਸਾਂਦ ਦੀਆਂ ਬਲੀਆਂ, ਅਰਥਾਤ ਆਪਣੀਆਂ ਭੇਡਾਂ ਅਤੇ ਆਪਣੇ ਬਲਦ ਚੜਾਓ। ਅਤੇ ਹਰ ਅਸਥਾਨ ਉੱਤੇ ਜਿੱਥੇ ਮੈਂ ਆਪਣਾ ਆਪਣਾ ਨਾਮ ਚੇਤੇ ਕਰਾਉਂਦਾ ਹਾਂ, ਮੈਂ ਤੁਹਾਡੇ ਕੋਲ ਆਉਂਗਾ, ਪਰ ਤੁਹਾਨੂੰ ਔਰ ਤੁਹਾਨੂੰ ਬਰਕਤ ਵੀ ਦਊਂਗਾ। ਉਹ ਕਹਿੰਦਾ ਕਹਿੰਦਾ ਜੇ ਤੁਸੀਂ ਮੇਰੇ ਲਈ ਪੱਥਰਾਂ ਦੀ ਜਗਵੇਦੀ, ਹੁਣ ਜਗਵੇਦੀਆਂ ਬਾਰੇ ਗੱਲ ਹੋ ਰਹੀ ਆ, ਉਹ ਸਵਿਚ ਦਸ ਹੁਕਮਾਂ ਤੋਂ ਬਾਅਦ ਹੁਣ ਜਗਵੇਦੀਆਂ ਬਾਰੇ ਗੱਲ ਕਰ ਰਿਹਾ। ਇੱਥੇ ਲਿਖਿਆ ਜੇ ਤੁਸੀਂ ਪੱਥਰ ਦੀ ਮੇਰੇ ਲਈ ਜਗਵੇਦੀ ਬਣਾਉਣੀ ਚਾਹੁੰਦੇ ਆ ਤਾਂ ਉਹ ਘੜੀਆਂ ਹੋਈਆਂ ਪੱਥਰਾਂ ਨਾਲ ਨਾ ਬਣਾਓ। ਸੋ ਇਹ ਇਹ ਚੀਜ਼ ਕਹਿੰਦਾ ਤੁਸੀਂ ਘੜ ਨਹੀਂ ਸਕਦੇ ਕਿਸੇ ਚੀਜ਼ ਨੂੰ ਜੇ ਮੇਰੇ ਲਈ ਜਗਵੇਦੀ ਬਣਾ, ਨਾ ਮੂਰਤੀ ਨੂੰ ਆਬਵੀਅਸਲੀ, ਪਰ ਜਗਵੇਦੀ ਨੂੰ ਘੜ ਨਹੀਂ ਸਕਦੇ। ਜੇ ਤੁਸੀਂ ਆਪਣੀ ਆਪਣੀ ਤੇਸੀ ਉਹਨਾਂ ਉੱਤੇ ਚੁੱਕੀ ਤਾਂ ਤੁਸੀਂ ਉਸ ਨੂੰ ਭ੍ਰਿਸ਼ਟ ਕੀਤਾ। ਉਹ ਕਹਿੰਦਾ ਉਹ ਭ੍ਰਿਸ਼ਟ ਹੋ, ਜੇ ਤੁਸੀਂ ਉਹਨਾਂ ਨੂੰ ਘੜਨਾ ਆ, ਆਪਣੇ ਤੁਸੀਂ ਸੰਦ ਵਰਤੋਗੇ ਉਹਨਾਂ ਦੇ ਉੱਤੇ, ਉਹ ਭ੍ਰਿਸ਼ਟ ਹੋ ਗਿਆ। ਤੁਸੀਂ ਮੇਰੀ ਜਗਵੇਦੀ ਉੱਤੇ ਪੌੜੀਆਂ ਨਾਲ ਨਾ ਚੜੋ ਵੀ ਕਿਤੇ ਤੁਹਾਡਾ ਨੰਗੇਜ਼ ਉਸ ਉੱਤੇ ਖੁੱਲ ਨਾ ਜਾਵੇ। ਸੋ ਪੌੜੀਆਂ ਦੇ ਉੱਤੇ ਚੜ੍ਹਨ ਲਈ ਉਹਨਾਂ ਦੀਆਂ ਜਿਹੜੀਆਂ ਉਸ ਟਾਈਮ ਤੇ ਬੰਦੇ ਵੀ ਸਲਵਾਰਾਂ ਵਾਂਗੂ ਪਾਉਂਦੇ ਸੀ, ਉਹਨਾਂ ਦੀ ਉਹਨਾਂ ਉਹਨਾਂ ਦੇ ਝੋਗਿਆਂ ਦੇ ਉਹਨਾਂ ਦਾ ਨੰਗੇਜ਼ ਦਿਸਣਾ ਸੀ। ਸੋ ਕਹਿੰਦਾ ਤੁਸੀਂ ਪੌੜੀਆਂ ਨਹੀਂ ਵਰਤ ਸਕਦੇ ਮੇਰੀ ਜਗਵੇਦੀ ਤੱਕ ਜਾਣ। ਜਗਵੇਦੀ ਉੱਚੀ ਥਾਂ ਦੇ ਉੱਤੇ ਹੁੰਦੀ ਸੀ, ਮਤਲਬ ਕਹਿੰਦਾ ਵੀ ਤੁਸੀਂ ਪੌੜੀਆਂ ਨਹੀਂ ਵਰਤੀਆਂ, ਜੇ ਤੁਸੀਂ ਰੈ ਵਰਤਣਾ ਰੈਂਪ ਵਰਤ ਸਕਦੇ ਆ ਤਾਂ ਕਿ ਤੁਹਾਡਾ ਨੰਗੇਜ਼ ਮੇਰੇ ਅੱਗੇ। ਸੋ ਇਹ ਰੱਬ ਦੇ ਕਈ ਮਿਆਰ ਸੀ ਜਿਹਦੇ ਆਧਾਰ ਤੇ ਉਹ ਆਪਣੀ ਭਗਤੀ ਕਰਾਉਣਾ ਚਾਹੁੰਦਾ ਸੀ। ਸੋ ਇੱਥੇ ਅਸੀਂ ਫਿਰ ਵੀਹਵਾਂ ਅਧਿਆਇ ਬੰਦ ਕਰਦੇ ਹਾਂ।